ਰੌਲਾ ਪੈ ਗਿਆ ਮੇਰੇ ਵੀਰੋ, ਪਿੱਚ ਦੇ ਵਿਚਾਲੇ ਮੈਚ ਰੁਕ ਗਿਆ। ਪਲੇਅਰ ਆ ਚੋਟੀ ਦਾ ਪਲੇਅਰ ਪਹੁੰਚਿਆ। ਦਿਨ ਐਤਵਾਰ, ਐਤਵਾਰ ਨਹੀਂ, ਅੱਜ ਪੰਦਰਾਂ ਅਗਸਤ ਦੀ ਛੁੱਟੀ ਹੈ ਲੋਕ ਜਵਾਕਾਂ ਨੂੰ। ਅੱਜ ਆਉਣਗੇ ਖੇਡਣ। ਸਵੇਰ ਦਾ ਟਾਈਮ ਪੌਣੇ ਨੌਂ। ਬੋਲਾਂ ਕਰਾ ਕਰਾ ਦੇਖਦੇ ਆ, ਤੁਹਾਨੂੰ ਦਿਖਾਉਣੇ ਆ। ਗਲਤੀ ਡਿੱਗਦੀਆਂ ਨੇ, ਬਾਂਹ ਘੁਮਾ ਕੇ ਦੇਖ। ਲੋ ਜੀ, ਲੈਦਰ ਦੀ ਬਾਲ ਆ, ਕੈਚ ਪ੍ਰੈਕਟਿਸ। ਗੰਜਾ ਕੈਚ ਦੇਖੋ ਕਰਦਾ ਕਿ ਨਹੀਂ ਕਰਦਾ। ਹੋਣਾ ਚਾਹੀਦਾ ਕੈਚ, ਹੋਣਾ ਚਾਹੀਦਾ। ਜਾਣ ਕੇ ਨਹੀਂ ਕਰਿਆ ਕੈਚ ਵੀ ਸੱਟ ਲੱਗੂਗੀ। ਆ ਫਿਰ ਆਇਆ ਜਵਾਕਾਂ ਨਾਲ ਖੇਡਣ।
ਖੜ ਜਾ, ਮੈਂ ਸਟ੍ਰੀਕ ਪਾਉਣ ਲੱਗਿਆ ਹੋਇਆ।
Incoming voice call from Mon.
Fast ball. ਲੋ ਜੀ, ਮੀਂਹ 'ਚ ਚੱਲ ਰਿਹਾ ਮੈਚ, ਚੱਲਦਾ ਮੈਚ ਮੀਂਹ ਗਿੱਲੇ 'ਚ ਟੈਸਟ ਮੈਚ ਚੱਲ ਰਿਹਾ। ਬੈਟਿੰਗ ਦਿੱਤੀ ਅਸੀਂ ਗਿੱਲੇ 'ਚ, ਪੂਰੇ ਗਿੱਲੇ 'ਚ ਅਸੀਂ ਬੈਟਿੰਗ ਦਿੱਤੀ ਇਹਨਾਂ ਨੂੰ। ਹੁਣ ਇਹਨਾਂ ਦੀ ਫੀਲਡਿੰਗ ਆ ਗਈ। ਤਰਵੰਜਾ ਸਕੋਰ ਦਾ ਟਾਰਗੇਟ ਹੈ। ਬਹੁਤ ਹੀ ਵਧੀਆ ਸ਼ਾਨਦਾਰ ਮੈਚ ਚੱਲਿਆ ਸਾਡੇ, ਰੱਬ ਖੁਸ਼ ਹੋ ਗਿਆ ਸਾਡੇ ਤੇ, ਮੀਂਹ ਪਾਇਆ ਸਾਡੇ ਮੈਚ ਚੱਲਦੇ 'ਚ। ਪਲੇਅਰ ਆ ਚੋਟੀ ਦਾ ਪਲੇਅਰ ਪਹੁੰਚਿਆ।
ਭਰ ਕੇ ਸਿੱਟਦੇ ਆ ਮਿੱਟੀ।
ਉਹ ਖਰਾਬ ਹੀ ਹੋਊ ਬਾਲ।
ਸਾਲੇ ਖਰਾਬ ਦੇ। ਚੱਲ ਚੱਲ, ਬਸ ਬਸ।
ਅੱਗ ਵਾਂਗੂ ਨਿਕਲਦੀ। ਤਰੰਜਾ ਦਾ
ਆ ਲਿਆ ਲਿਆ, ਭੱਜ ਲੈ ਥੋੜੀ ਦਾ।
ਚਾਰ ਰਨ।
ਮੁੜਿਆ ਮੁੜਿਆ ਮੁੜਿਆ, ਉਹ ਮੁੜਿਆ।
ਆਵੇ ਹੁਣ ਤਾਂ ਲੱਗੂ ਚੌਕਾ।
ਯਾਰ ਮੁੜ ਜਾ ਮੁੜ ਜਾ ਮੁੜ ਜਾ ਮੁੜ ਜਾ ਮੁੜ ਜਾ ਮੁੜ ਜਾ ਮੁੜ ਜਾ।
ਜੋਧਾ ਦਾ ਬਾਲ ਨਹੀਂ ਮੁੜੀ।
ਚਾਰ
ਆ ਕੀ ਕਰੀ ਜਾਂਦਾ ਬੰਦਾ, ਦੇਖੀ ਲੈਂਦਾ। ਓਏ ਇੰਨੇ ਵਾਲੇ ਨਹੀਂ ਹੈਗੇ।
ਆ ਭੱਜ ਨਹੀਂ ਓਏ ਸਾਲੇ, ਉਹ ਮੀਂਹ ਦੀ ਦੁਪਹਿਰਾ
ਹੋ ਗਏ ਪੰਜ।
ਐ ਜਨੂਨ ਆ ਪਲੇਅਰਾਂ 'ਚ, ਆ ਜਨੂਨ ਆ। ਆ ਬਣ ਗਈ, ਬਣ ਗਈ, ਬਣ ਗਈ। ਆ ਫੀਲਡਿੰਗ 'ਚ ਡਿੱਗਿਆ ਨੀ, ਹੁਣ ਡਿੱਗ ਪਿਆ। ਉਰੇ ਲੱਗੀ ਆ, ਉਰੇ ਬਾਲ ਢੂੰਡ ਤੇ ਹੋਈ। ਲੋ ਜੀ, ਲੱਭ ਗਈ ਬਾਲ। ਉਹੀ ਆ, ਨਵੀਂ ਆ।
ਉਹ ਡੈਪੀ, ਮੈਂ ਕੰਨ ਤੇ ਬਹਿਣਾ ਵੀਰੇ।
ਐ ਕਦੋਂ ਕਰੀ ਜਾਂਦਾ ਤੂੰ? ਇਹ ਆ ਜੋਗਰਾਜ ਦਾ ਚੇਲਾ, ਖੇਡਣ ਆਇਆ ਜੋਗਰਾਜ ਦਾ ਚੇਲਾ।
ਜਮਾ ਭੈਣ ਤੋਂ ਕਰਨਾ ਸਿਖਾਈ ਆ।
ਪਿੱਚ ਸਿਖਾਤੀ ਮੁੰਡਿਆਂ ਨੇ। ਸ਼ਾਬਾ, ਭੱਜ ਭੱਜ। ਦੋ ਨੇ, ਦੋ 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 ਸਕੋਰ ਨੇ।
ਅੱਠ ਹੋ ਗਏ।
ਚੇਂਜ, ਪਲੇਅਰ ਵੀ ਚੇਂਜ ਹੋ ਗਿਆ ਡਰ ਕੇ।
ਬਹੁਤ ਹੌਲੀ ਕਰਤੀ, ਇਹ ਨਹੀਂ ਰੁਕਦੀ।
ਚੌਕਾ ਚੌਕਾ ਚੌਕਾ
ਚੌਕਾ।
ਲੱਗ ਗਿਆ, ਲੱਗ ਗਿਆ।
ਵੀਰੇ, ਚੌਕਾ। ਬਾਰਾਂ ਸਕੋਰ ਹੋ ਗਏ, ਬਾਰਾਂ।
ਪਰ ਗਣਾਈ ਚੱਲੀ ਉਹਨਾਂ, ਗਣਾਈ ਚੱਲ ਨਾਲ ਉਹਦੇ
ਬੋਲ ਵੀ ਪਾ।
ਉਹ ਬਾਰਾਂ ਸਕੋਰ ਨੇ।
ਗਣਾ ਲਿਆ ਕਰ ਉਹਨਾਂ ਨੂੰ, ਦੱਸ ਉਹਨਾਂ ਨੂੰ।
ਬੋਲ।
ਪਰੇ ਜਾ, ਪਰੇ ਹੋ ਜਾ, ਪਰੇ ਆ ਭੈਣ ਦੀ।
ਗੁਰਵੀਰ ਤੇ ਫੋਕਸ ਕਾਹਨੂੰ ਕਰੀ ਜਾਂਦੇ?
ਵੀਰੇ ਫਾਸਟ ਬਾਲ ਅਲਾਉਡ ਨਹੀਂ ਹੈਗੀ।
ਹੈਗੇ ਆ ਸਭ ਕੁਝ।
ਉਹਦੀ ਬਾਂਹ ਗੁਲਜ਼ਾਰ ਦੇ ਜੜਾਉਣੀ ਪਊ। ਬਸੋ ਪੁੱਤ, ਛੱਡ ਦੇ, ਤੂੰ ਵੀ ਛੱਡ ਦੇ ਓਏ। ਜੋਦੇ ਦਾ ਫੁੱਟ ਰਾਤ ਹੋ ਜੂ, ਜੋਦੇ ਨਾਲ ਪਿੱਛੇ ਹੀ ਲੈ ਲੈਣੀ ਆ ਬਾਲ।
ਇਹਨੂੰ ਚੌਲਾਂ ਦਾ ਲਾਲਚ ਦਿਓ।
ਨਹੀਂ ਤੇਜ਼ ਕਰ।
ਖੜੇ ਰਹੋ ਭੈਣ ਤੇ ਦੁਪਹਿਰੇ ਨੇ ਕੁੜੀਆਂ ਜੋ ਰੁੱਠੀ ਜਾਵੇ। ਆ ਗਈ ਸੀ ਗੁੱਡੀਆਂ ਜੋ ਧੀ ਦਾ ਚੌਲ ਤਾਂ ਆ ਗਈ ਸੀ,
ਕਿਉਂ ਬਾਲ ਨੂੰ ਖਾਣ ਦੇ ਖੜ ਕੇ
ਚੌਲ ਤਾਂ ਆ ਗਏ ਸੀ, ਆ ਗਈ ਸੀ, ਚੌਲ ਤਾਂ ਆ ਗਈ ਸੀ,
ਆ ਚੱਕ।
ਪਾਰ ਆ ਗਈ ਸੀ, ਚੌਲ ਤਾਂ ਆ ਗਈ ਸਾਲਿਓ।
ਤੇਰਾਂ ਵੀਰੇ, ਤੇਰਾਂ ਸਕੋਰ।
ਤੇਰਾ ਹੋਵੇ ਖੜ ਕੇ ਖੇਡ।
ਬਾਲ ਨੂੰ ਖਾਣ ਕਹਿੰਦਾ ਉਹਨੇ ਖੜੇ ਖੇਡੀ ਜਾਂਦਾ ਬਸ।
ਆਉਣ ਤਾਂ ਦੇ ਭੈਣ ਬਾਲ ਤਾਂ ਆਉਣ ਦੇ ਸਾਲਾ ਪਹਿਲੇ ਹੀ
ਓਏ
ਬਾਲ ਨੂੰ ਖਾਣ ਨੂੰ ਐ ਬਿਸਕੀ ਮਾਰ ਦੂੰ।
ਚੱਕ ਦੂ।
ਅੱਧਿਆਂ ਨੇ ਸ਼ਾਮ ਨੂੰ ਆਉਣਾ ਨਹੀਂ।
ਉਹ ਬੱਸ ਕਰ, ਸਾਰੇ ਪਿੰਡ ਨੂੰ ਨਹੀਂ ਕਰਾਉਣੀ ਆ।
ਹਾਂ ਚਾਚਾ, ਓਵਰ ਹੋਇਆ ਹੀ ਨਹੀਂ। ਚੱਕ ਦੇ। ਓਹੋ,
ਬਾਲ ਦਾ ਖਾਣ ਨੇ ਨਾ ਮੂਹਰੇ ਹੋ ਗਏ।
ਉੱਤੇ ਨਾ ਲੇਟ ਬਾਲ ਦੇ।
ਉਹ ਦੇਖੀ ਓਏ, ਇਹਨੇ ਬਲੌਗ 'ਚ ਜਿਹੜੀ ਇਹਦਾ ਲੱਗੀ ਆ ਉਹੀ ਪਾਊਗਾ। ਬਹੁਤ ਹਰਾਮੀ ਆ ਉਹ, ਸਾਰੇ ਓਵਰ ਮਿਸ ਸਿੱਟਿਆ।
ਹੋਰ ਬਾਲ ਤਾਂ ਇੱਕ ਲੈ।
ਲੜ ਲੜ ਚੁੱਪ। ਓਏ ਭਾਈ, ਬੋਲਰ ਹੋਰ ਆ ਜੇ। ਉਹਦਾ ਹੰਬਿਆ ਪਿਆ ਵਿਚਾਰਾ, ਪਾਣੀ ਲਿਆ ਕੇ ਦਓ।
ਓਏ ਇਹਨੂੰ ਤਾਂ ਲਾ ਦੇ।
ਉਹ ਨਹੀਂ ਲਾਉਣੀ।
ਪਾਪਾ, ਓਏ ਇਹਨੂੰ ਤਾਂ ਲਾ ਦੇ। ਨਾ ਛੱਕੇ ਵਾਲੀ ਬਾਲ ਸੀ।
ਦੇਖੋ ਕਿਵੇਂ ਖੜੇ ਲੈ ਪਲੇਅਰ ਇੱਕ ਰਹਿੰਦਾ ਚੋਟੀ ਦਾ। ਓ ਸ਼ਾਬਾ, ਖੜ ਕੇ ਖੇਡ।
ਮੁੰਡਾ ਛੱਡ ਦੂੰ ਤਾਂ ਬੈਟ ਤੇ।
ਮੈਨੂੰ ਮੈਂ ਕਿੱਧਰ ਆ ਯਾਰ?
ਲੋ ਜੀ, ਇਨਿੰਗ ਖਤਮ। ਇੱਕ ਤੇਰਾਂ ਸਕੋਰ ਨੇ ਸਾਡੇ, ਚੁਰੰਜਾ ਸੀ ਪਹਿਲਾਂ ਵਾਲੇ ਬਣਾਤੇ।
ਕਿੱਧਰ?
ਹੋਰ ਕਿੰਨੇ ਨੇ? ਬਹੁਤ ਜ਼ੋਰ ਨਾਲ ਬੱਲਾ ਘੁਮਾਇਆ ਮੁੰਡੇ ਨੇ। ਪੁਰਾਣੇ ਖਿਡਾਰੀ ਇੱਕ ਦੋ। ਉਹਨਾਂ ਦੀ ਬੱਸ ਕਰਾਉਣੀ ਆ ਹੁਣ, ਦੇਖ ਲਿਓ। ਹਾਰਿਆ ਪਲੇਅਰ ਨੇ ਹਾਰੇ ਹੋਏ। ਤੁਹਾਡੀ ਹੋ ਗਈ।
ਪਹਿਲੀ ਤੇ ਆਊਟ ਹੋ ਗਿਆ ਲੈ।
ਚੌਕਾ ਲਾਇਆ ਤੇਰੇ ਚਾਚੇ ਨੇ।
ਪਹਿਲੀ ਤੇ ਆਊਟ, ਪਹਿਲੀ ਤੇ ਆਊਟ ਹੋ ਗਿਆ ਲੈ।
ਲੋ ਜੀ ਚੱਲੇ ਆ। ਹਾਰੇ ਖਿਡਾਰੀ ਦੇਖ ਲਓ ਕਿਵੇਂ ਖੜੇ ਨੇ ਦਰਖਤਾਂ ਨੂੰ ਹੱਥ ਲਾਈ। ਵਾਈਫਾਈ ਦੀ ਫਿਟਿੰਗ ਹੋ ਰਹੀ ਹੈ। ਮੁੰਡਾ ਅੰਦਰੋਂ ਅੰਦਰੀ ਦਾ ਖੁਸ਼ ਆ ਇਹ ਵੀ ਵਾਈਫਾਈ ਚੱਲੂਗਾ ਹੁਣ, ਰੇਂਜ ਆਊਗੀ, ਇੱਥੇ ਗੇਮਾਂ ਖੇਡਾਂਗੇ। ਕਿਉਂ ਬਈ? ਹੋ ਇੱਧਰ ਨੂੰ ਮੂੰਹ ਕਰ, ਤੇਰੀ ਸੁਣੀ ਵਿਚਾਰ। ਪੂਰਾ ਖੁਸ਼ ਅੰਦਰ ਅੰਦਰ ਲੱਡੂ ਫੁੱਟਦੇ ਨੇ ਮਨ ਚ ਇਹਦੇ। ਗੇਮ ਗੂਮ ਨਹੀਂ ਖੇਡਣ ਦਿੰਦੇ ਪਾਸਪੋਰਟ। ਲੋ ਜੀ ਮੇਰੇ ਮਿੱਤਰੋ, ਪੰਜ ਸਕੋਰ ਇੱਕ ਓਵਰ ਮੈਂ ਬਣਾਏ, ਆ ਮੁੰਡੇ ਨੇ ਬਣਾਇਆ ਜ਼ੀਰੋ। ਇੱਕ ਓਵਰ ਪੂਰਾ ਖੇਡ ਕੇ ਆਇਆ। ਆ ਨਵਾਂ ਖਿਡਾਰੀ ਆ ਗਿਆ। ਇਹ ਆ ਮੁੰਡਾ ਸਰੂਪ ਸਿੰਘ ਦਾ ਪੋਤਰਾ, ਕਾਸੀ ਬੈਟਿੰਗ ਦੇ ਲਕਸ਼ਮਣ ਉਹਨੂੰ ਰਾਇ ਦਿੰਦਾ ਹੋਇਆ ਵੀ ਐਂ ਕਰਕੇ ਖੇਡ ਕਾਸੀ।
ਤੇਥੋਂ ਇੱਕ ਬਾਲ ਲੈਣੀ ਆ ਕਾਸੀ, ਜਲੀਲ ਕਰੀਏ ਮੁੰਡੇ ਨੂੰ। ਸਾਡੇ ਹੋਣਹਾਰ ਅਜੇ ਜੀ ਖਿਡਾਰੀ ਬਾਹਰ ਬਾਲ ਮਾਰੀ, ਓ ਟੀਮ ਲੈਣ ਗਈ ਐ ਮੇਰੇ ਮਿੱਤਰੋ। ਮੈਚ ਦਾ ਆਨੰਦ ਹੈ। ਇੱਕ ਸਕੋਰ ਅਜੇ ਨੇ, ਪੰਜ ਸਕੋਰ ਮੈਂ ਬਣਾਏ ਨੇ। ਹਜੇ ਸਾਡੀ ਟੀਮ ਦਾ ਛੇ ਸਕੋਰ ਨੇ, ਇੱਕ ਅਜੇ ਨੇ। ਆ ਮੁੰਡਾ ਜ਼ੀਰੋ ਵਾਲਾ ਬੈਠਾ, ਇਹਨੇ ਮੱਲਾਂ ਮਾਰਨੀਆਂ ਨੇ ਪਤਾ ਨਹੀਂ ਕਿਹੜੇ ਸਾਲ 'ਚ ਜਾ ਕੇ। ਪਰ ਛੇ ਮਹੀਨੇ ਹੋ ਗਏ ਮੁੰਡੇ ਨੂੰ ਖੇਡਦੇ ਨੂੰ, ਪਰ ਹਜੇ ਤੱਕ ਬਾਲ ਨਹੀਂ ਲਾਉਣੀ ਆਈ ਮੁੰਡੇ ਨੂੰ ਬਾਲ। ਹੁਣ ਕਾਸੀ ਦੇਖਦੇ ਆ ਕੀ ਕਰਦਾ ਪੋਤਰਾ ਨਛੱਤਰ ਸਿੰਘ। ਇਹ ਆ ਬਾਲ ਚੱਕ ਲਿਆ ਮੇਰੇ ਵੀਰੇ ਨਾਲੇ ਚੋਂ। ਚੱਕੀ ਕਿਹਨੇ ਆ? ਕਿਹਨੇ ਚੱਕੀ ਆ? ਆ ਵੱਡੇ ਖਿਡਾਰੀ ਪਹੁੰਚ ਚੁੱਕੇ ਨੇ, ਪਹਿਲੀਆਂ 'ਚ ਪ੍ਰਧਾਨ ਰਹੇ ਨੇ ਕ੍ਰਿਕਟ ਯੂਨੀਅਨ ਦੇ। ਆ ਪੋਤਰਾ ਨਛੱਤਰ ਸਿੰਘ ਦਾ ਬਾਹਰ ਮਾਰ ਕੇ ਬਾਲ ਰੋਜ਼ ਖੋ ਦਿੰਦਾ। ਬਾਲ ਦੂਜੀ ਹੋ ਗਈ ਜੇ ਇਹਦੇ ਕੰਨੀ ਨਾਲ, ਪਰ ਲੱਭ ਗਈ, ਲੱਭ ਗਈ ਭਾਈ, ਲੱਭ ਗਈ।
ਪਹਿਲੀ ਬਾਲ ਤੇ ਬਾਹਰ ਮਾਰੀ। ਉਹ ਤੇਰਾ ਤੇਰਾ ਟੋਟਨ ਪਾੜਤਾ ਸੀ।
ਆ ਪੋਤਰਾ ਦਰਸ਼ਨ ਸਿੰਘ ਮਸ਼ਹੂਰ ਖਿਡਾਰੀ,
ਆ ਵੀ।
ਪੋਤਰਾ ਦਰਸ਼ਨ ਸਿੰਘ। ਆ ਪੋਤਰਾ ਦਰਸ਼ਨ ਸਿੰਘ ਜੀ ਦਾ ਇੱਕ ਦੌੜ ਖਿੱਚਦਾ, ਬਾਅਦ ਚ ਡਿੱਗ ਪੈਂਦਾ। ਆਥਣ ਦਾ ਟਾਈਮ ਅਜੇ ਖੜਾ। ਪਹਿਲੀ ਬਾਲ ਸਾਹਿਬ ਬੱਲੀਓ, ਏ ਡਾਟ ਬਾਲ, ਡਾਟ ਬਾਲ ਹੈ ਮੇਰੇ ਵੀਰੋ। ਓਏ ਚੁੱਪ ਕਰ ਜਾ। ਆ ਦੂਜੀ ਵੀ ਡਾਟ। ਐਕਸ਼ਨ ਹੈ ਮੁੰਡਾ ਕੋਹਲੀ, ਪਹਿਲੀਆਂ ਚ ਆਈਪੀਐਲ ਖੇਡਿਆ। ਭੱਜ ਲਿਆ, ਭੱਜ ਲਿਆ। ਤਿੰਨ ਬੋਲਾਂ ਇੱਕ ਲਾਈਆ ਮੁੰਡੇ ਨੇ, ਚੌਥੀ ਬਾਲ ਦੇਖਦੇ ਆ ਮੇਰੇ ਵੀਰੋ ਕੀ ਹੁੰਦਾ। ਵਾਈਡ ਬਾਲ, ਇੱਕ ਸਕੋਰ ਦਾ ਖਾਤਾ ਖੁੱਲਦਾ ਹੈ ਵਾਈਡ ਨਾਲ। ਚੌਥੀ ਦੁਬਾਰਾ ਹੈ। ਓ ਬਾਮੜਿਆ, ਬਾਮੜਿਆ, ਆੜਾ ਆੜਾ, ਚੌਥੀ ਬਾਲ ਤੇ ਕੈਚ। ਇਹ ਆ ਪੋਤਰਾ ਨਛੱਤਰ ਸਿੰਘ ਦਾ ਕਾਸੀ ਮੇਰੇ ਵੀਰੋ। ਚਾਰ ਬੋਲਾਂ ਤੇ ਆਊਟ ਹੋ ਗਏ, ਥੱਲੇ ਉਤਰਦਾ ਹੋਇਆ। ਇੱਕ ਸਕੋਰ ਦਾ ਵਾਧਾ ਕੀਤਾ, ਉਹ ਵੀ ਵਾਈਡ ਦਾ। ਇਹ ਆ ਗੱਭਰੂ ਨੌਜਵਾਨ, ਛੇ ਫੁੱਟਾ ਸਰੀਰ, ਪਤਲਾ ਸਿਟੀ ਵਰਗਾ ਸਰੀਰ। ਲਾਟ ਬਾਲ, ਕਾਸੀ ਨੇ ਘੁਮਾਤੀ ਬਹੁਤ ਬਾਲ ਮੇਰੇ ਕਨੀ ਆਉਂਦੀ ਹੋਈ ਬਹੁਤ ਤੇਜ਼ ਆ ਸੀ। ਓਵਰ ਦੀ ਸਮਾਪਤੀ ਤੇ ਇੱਕ ਸਕੋਰ ਸਕੋਰ ਕਾਸੀ ਨੇ ਦੁੱਕਾ ਮਾਰਿਆ। ਆ ਫੇਰ ਘੁਮਾਤਾ ਬਾਲ। ਬਾਲ ਦੇਖਦੇ ਆ ਬਾਹਰ, ਸਿੱਧੀ ਬਾਹਰ, ਸਿੱਧੀ ਬਾਹਰ ਮੁੰਡੇ ਦੀ ਬਾਲ। ਰੌਲਾ ਪੈ ਗਿਆ ਮੇਰੇ ਵੀਰੋ, ਪਿੱਚ ਦੇ ਵਿਚਾਲੇ ਮੈਚ ਰੁਕ ਗਿਆ, ਘਮਾਸਾਨ ਦਾ ਯੁੱਧ ਮੱਚ ਗਿਆ। ਕਮੈਂਟਰੀ ਦੇ ਦਰਮਿਆਨ ਲੜਾਈ ਦਾ ਆਨੰਦ ਮਾਣ ਲਓ ਮੇਰੇ ਵੀਰੋ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। ਮੁੰਡਿਆਂ ਦੀ ਬਹਿਸ ਚੱਲਦੀ ਆ, ਬਹਿਸ ਚੱਲਦੀ ਆ, ਬਹਿਸ, ਲੜਾਈ ਲੜਾਈ ਲੜਾਈ।